ਜੀ ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ, ਇਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲੇ ਗੁਰੂ ਜੀ ਦਾ ਜੈਕਾਰਾ ਲਾਵਾਂਗੇ। ਬੋਲ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਦੀ ਮੀਟਿੰਗ ਜਿਹੜੀ ਆ, 2026 ਅਪ੍ਰੈਲ 7 ਨੂੰ ਸ਼ੋਭਾ ਯਾਤਰਾ ਤੇ 8 ਨੂੰ ਜਨਮ ਦਿਨ ਮਨਾਉਣ ਵਾਸਤੇ ਰੱਖੀ ਗਈ ਆ। ਜਿਸ ਤਰ੍ਹਾਂ ਪਹਿਲਾਂ ਵੀ ਸਾਡੀ ਹਰ ਸਾਲ ਹੀ ਪ੍ਰੋਗਰਾਮ ਕਰਨ ਤੋਂ ਪਹਿਲਾਂ ਆਪਾਂ ਸਾਰੇ ਇਲਾਕੇ ਦੇ ਮੋਹਤਬਰਾਂ ਦੀ, ਪ੍ਰਧਾਨਾਂ ਦੀ, ਸਰਪੰਚਾਂ ਦੀ, ਆਗੂਆਂ ਦੀ ਮੀਟਿੰਗ ਬੁਲਾਉਂਦੇ ਹਾਂ ਔਰ ਉਹਦੇ ਵਿੱਚ ਵਿਚਾਰ ਵਟਾਂਦਰਾ ਕਰੀਦਾ ਹੈ ਭਈ ਦੱਸੋ ਕਿਸ ਤਰ੍ਹਾਂ ਕਰਨਾ ਹੈ, ਕੀ ਸੁਝਾਅ ਨੇ। ਉਹ ਸਾਰਿਆਂ ਦੇ ਸੁਝਾਅ ਲਏ ਨੇ ਔਰ ਸਾਰਿਆਂ ਨੇ ਇਹੋ ਹੀ ਇੱਕ ਮੁੱਠ ਹੋ ਕੇ ਏਕਤਾ ਪ੍ਰਗਟਾਈ ਆ ਤੇ ਜਵਾਬ ਦਿੱਤਾ ਕਿ ਜਿਵੇਂ ਪਹਿਲਾਂ ਸ਼ੋਭਾ ਯਾਤਰਾ ਸਾਡੀ ਚੱਲਦੀ ਹੈ, ਉਸੇ ਪੈਟਰਨ ਦੇ ਉੱਤੇ ਹੀ ਇਸ ਵਾਰ ਵੀ ਸ਼ੋਭਾ ਯਾਤਰਾ ਉਸੇ ਤਰ੍ਹਾਂ ਹੀ ਕੱਢਣੀ 7 ਅਪ੍ਰੈਲ ਨੂੰ। ਉਹੀ ਰੂਟ ਹੋਏਗਾ ਔਰ ਉਹੀ ਸਾਡਾ ਜੋ ਵੀ ਤਰੀਕਾ। ਸਾਰੇ ਭੈਣ ਭਰਾਵਾਂ ਨੂੰ ਜਿਹੜੇ ਬਾਹਰ ਪਿੰਡਾਂ ਤੋਂ ਆਏ ਦੇ ਸੀ, ਅੱਜ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਆਪਣੇ ਆਪਣੇ ਪਿੰਡ ਦੇ ਵਿੱਚੋਂ ਆਪਣੀ ਕਲੈਕਸ਼ਨ ਕਰਕੇ ਟਰੈਕਟਰ ਟਰਾਲੀਆਂ ਕਿਰਾਏ ਤੇ ਲੈ ਕੇ ਉਹਨਾਂ ਤੇ ਸਪੀਕਰ ਲਾਣੇ ਆ, ਉਹਨਾਂ ਤੇ ਆਪਣੇ ਪਿੰਡ ਦਾ ਫਲੈਕਸ ਲਾਣਾ ਔਰ ਜਿਸ ਤਰ੍ਹਾਂ ਦੇ ਵੀ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦੇ ਲਾ ਕੇ, ਬਾਹਰ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿਉਂਕਿ ਆਪਣੇ ਵੀ ਸਾਡੇ ਸਮਾਜ ਦੇ ਲੋਕ ਜਿਹੜੇ ਆ ਉਹ ਆਪਣਾ ਹੀ ਸ਼ੋਭਾ ਯਾਤਰਾ ਵਾਸਤੇ ਤਿਆਰੀ ਕਰ ਲੈਣ। 8 ਤਰੀਕ ਨੂੰ ਲੰਗਰ ਵੀ ਲਾਉਂਦੇ ਆ, ਉਹ ਆਪਣੇ ਪਿੰਡ ਚੋਂ ਉਗਰਾਹੀਆਂ ਕਰਨ ਤੇ ਆਪਣੇ ਤੇ ਖਰਚ ਕਰਨ। ਕਿਸੇ ਵੀ ਬਾਹਰ ਦਾ ਕੋਈ ਬੰਦਾ ਆ ਕੇ ਉਹਨਾਂ ਕੋਲੋਂ ਕੋਈ ਪੈਸੇ ਮੰਗਦਾ ਹੈ, ਇਸ ਦੀ ਸ਼ੋਭਾ ਯਾਤਰਾ ਕੱਢਣੀ ਹੈ, ਉਹਦੇ ਵਾਸਤੇ ਸਾਨੂੰ ਕਲੈਕਸ਼ਨ ਦਿਓ ਜਾਂ ਪੈਸਾ ਦਿਓ, ਬਿਲਕੁਲ ਕਿਸੇ ਨੂੰ ਨਹੀਂ ਦੇਣਾ, ਆਪਣੇ ਤੇ ਖਰਚ ਕਰੋ। ਸੋ ਗੁਰੂ ਨਾਭਾ ਦਾਸ ਜੀ ਦੀ ਇਹ ਮੇਰੇ ਖਿਆਲ 453 53 ਸ਼ੋਭਾ ਯਾਤਰਾ ਆਏਗੀ, ਉਹਦੇ ਵਿੱਚ ਅੱਗੇ ਨਾਲੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਭੈਣਾਂ ਸਹਿਯੋਗ ਦੇਣ ਸਾਰਾ ਹੀ, ਬੀਬੀਆਂ ਨਾਲ ਸਾਰੀਆਂ ਟਰਾਲੀਆਂ ਭਰੀਆਂ ਹੁੰਦੀਆਂ ਨੇ, ਭਰਾਵਾਂ ਦਾ ਸਹਿਯੋਗ ਚਾਹੀਦਾ, ਉਹਨਾਂ ਨੂੰ ਗਾਈਡ ਕਰਕੇ ਉਹਨਾਂ ਦੀ ਸਿਕਿਉਰਿਟੀ ਦਾ, ਸੇਫਟੀ ਦਾ ਪ੍ਰਬੰਧ ਵੀ ਉਹਨਾਂ ਆਪ ਹੀ ਕਰਨਾ। ਜਿਹੜੀ ਇੱਥੋਂ ਪਿੰਡ ਹੱਲੇ ਤੋਂ ਸ਼ੋਭਾ ਯਾਤਰਾ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਤੋਂ ਚੱਲਣੀ ਹੈ, ਉਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ, ਐਡਮਿਨਿਸਟ੍ਰੇਸ਼ਨ ਦੀ ਜਾਂ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਰਜਿਸਟਰਡ ਜਿਹੜੀ ਹੈ, ਉਹਦੇ ਚੇਅਰਮੈਨ ਸਾਹਿਬ ਨੇ, ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ, ਜਨਰਲ ਸੈਕਟਰੀ ਨੇ, ਸਾਰੇ ਅਹੁਦੇਦਾਰ, ਸਰਪੰਚ ਜੀ ਖੜ੍ਹੇ ਨੇ, ਇਹ ਉਹਨਾਂ ਦਾ ਕੰਟਰੋਲ ਹੋਏਗਾ ਕਿ ਕਿਸ ਤਰ੍ਹਾਂ। ਇੱਕ ਬੇਨਤੀ ਹੋਰ ਹੈ ਕਿ ਜਿਹੜੀ ਟਰਾਲੀ ਜਦੋਂ ਪਹੁੰਚਦੀ ਹੈ, ਉਹ ਟਰਾਲੀ ਦੇ ਪਿੱਛੇ ਚੁੱਪ ਕਰਕੇ ਟਰਾਲੀ ਲਾ ਲੇ, ਉਹ ਗਾਂਹ ਪਿਛਾਂਹ ਦੀ ਕੋਸ਼ਿਸ਼ ਨਾ ਕਰਨ। ਉਹਦੇ ਵਾਸਤੇ ਪਿੱਛੇ 2-3 ਸਾਲ ਹੋ ਗਏ, ਇੱਕ ਬੜਾ ਵੱਡਾ ਐਕਸੀਡੈਂਟ ਹੋ ਗਿਆ ਸੀਗਾ। ਸੋ ਆਰਾਮ ਨਾਲ ਸਾਰੇ ਸ਼ੋਭਾ ਯਾਤਰੀ, ਕੋਈ ਸ਼ਰਾਬ ਪੀ ਕੇ ਨਾ ਆਏ, ਕੋਈ ਹੁੱਲੜਬਾਜ਼ੀ ਨਾ ਕਰੇ। ਉਹ ਬੜੇ ਇੱਕ ਧਾਰਮਿਕ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਇਹ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ, ਵੱਧ ਤੋਂ ਵੱਧ ਸੰਗਤ ਲਿਆਓ, ਕਿਉਂਕਿ ਸਾਰੀਆਂ ਹੀ ਸ਼ੋਭਾ ਯਾਤਰਾ ਦੇ ਵਿੱਚੋਂ ਅੱਗੇ ਤੁਹਾਡਾ ਰਿਕਾਰਡ ਹੈ ਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਬਹੁਤ ਵੱਡੀ ਹੁੰਦੀ ਹੈ। ਸੋ ਐਤਕਾਂ ਵੀ ਆਉਣਾ, ਵਿਸ਼ੇਸ਼ ਤੁਹਾਡਾ ਇੱਥੇ ਮੰਦਿਰ ਦੇ ਵਿੱਚ ਆਪਾਂ ਸਨਮਾਨ ਕਰਾਂਗੇ, ਸਰੋਪੇ ਦਿਆਂਗੇ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਇੱਥੇ ਹੋਏਗਾ, ਚਾਹ ਪਾਣੀ ਦਾ ਸਾਰਾ ਪ੍ਰਬੰਧ ਇੱਥੇ ਹੋਏਗਾ। ਕਿਸੇ ਕਿਸਮ ਦੀ ਕਿਸੇ ਨੂੰ ਕੋਈ ਕਮੀ ਨਹੀਂ ਆਏਗੀ। ਪਰ ਤੁਹਾਡੇ ਤੇ ਸਾਨੂੰ ਇਹੋ ਹੀ ਆਸ ਹੈ ਕਿ ਇੱਕ ਧਾਰਮਿਕ ਆਗੂ ਹੋ ਕੇ ਕੋਈ ਕ੍ਰੈਡਿਟ ਨਾ ਲੈਣ ਦੀ ਕੋਸ਼ਿਸ਼ ਕਰੇ ਔਰ ਸਾਰੇ ਹੀ ਇੱਕ ਆਪਣੇ ਗੁਰੂ ਮਹਾਰਾਜ ਦਾ ਨਾਮ ਉੱਚਾ ਕਰਨ ਵਾਸਤੇ, ਆਪਣੀ ਕੌਮ ਦਾ, ਆਪਣੀ ਬਰਾਦਰੀ ਦਾ ਨਾਮ ਉੱਚਾ ਕਰਨ ਵਾਸਤੇ ਤਨੋਂ ਮਨੋਂ ਹੋ ਕੇ ਉਸ ਦਿਨ ਸਾਰੇ ਇਕੱਠੇ ਹੋ ਕੇ ਸ਼ੋਅ ਦੱਸ ਦਿਓ ਕਿ ਇਹ ਬਰਾਦਰੀ ਵੀ ਇਕੱਠੀ ਹੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਪ੍ਰਧਾਨ ਜੀ, ਪੰਜਾਬ ਸਰਕਾਰ ਵੱਲੋਂ ਹਰ ਵੇਲੇ ਜਿਹੜੇ ਹਰ ਸਾਲ ਛੁੱਟੀ ਕੀਤੀ ਜਾਂਦੀ ਹੈ ਤੇ ਇਸ ਦੇ ਸੰਬੰਧ ਵਿੱਚ?
ਦੇਖੋ, ਪੰਜਾਬ ਸਰਕਾਰ ਵੱਲੋਂ ਆਲਰੇਡੀ ਗਜ਼ਟਿਡ ਛੁੱਟੀ ਪੰਜਾਬ 'ਚ ਹੋ ਚੁੱਕੀ ਹੈ। ਇਸ ਵਾਰੀ ਬੁੱਧਵਾਰ ਨੂੰ ਸ਼ੋਭਾ ਯਾਤਰਾ ਨਿਕਲਣੀ ਹੈ ਔਰ ਮੰਗਲਵਾਰ ਨੂੰ ਆਪਾਂ ਡੀਸੀ ਸਾਹਿਬ ਕੋਲੋਂ ਹਾਫ ਡੇ ਲੈ ਕੇ ਅੱਧੇ ਦਿਨ ਦੀ ਛੁੱਟੀ ਵੀ ਕਰਾ ਕੇ, ਤਾਂ ਕਿ ਸਾਰੇ ਹੀ ਮੁਲਾਜ਼ਮ ਵੀ ਤੇ ਸਟੂਡੈਂਟ ਵੀ ਉਹ ਆਪਣੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਸਕਣ।
ਪ੍ਰਧਾਨ ਜੀ, ਚੌਕਾਂ ਦਾ ਅਸਰ ਪੈਣਾ ਚੌਕਾਂ ਦਾ, ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਚੌਕ ਬਾਰੇ?
ਦੇਖੋ, ਚੌਂਕ ਬਾਰੇ ਬੜੇ ਚਿਰਾਂ ਦੀ ਡਿਮਾਂਡ ਚੱਲ ਰਹੀ ਹੈ, ਪਤਾ ਨਹੀਂ ਸਰਕਾਰਾਂ ਕਿਉਂ ਨਹੀਂ ਸਿਰੇ ਚੜ੍ਹ ਰਹੀਆਂ। ਹਰ ਚੌਂਕ ਦਾ ਝਮੇਲਾ ਪਿਆ ਹੋਇਆ ਔਰ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨਾ ਚਾਹੁੰਦੇ, ਕੋਈ ਐਵੇਂ ਜੋਸ਼ 'ਚ ਆ ਕੇ ਕੋਈ ਗਲਤ ਕੰਮ ਨਹੀਂ ਕਰਨਾ ਚਾਹੁੰਦੇ। ਕਈ ਸਾਡੀ ਬਰਾਦਰੀ ਦੇ ਲੋਕਾਂ ਦਾ ਵੀ ਇਹ ਸੁਝਾਅ ਵੀ ਜਿਸ ਤਰ੍ਹਾਂ ਉੱਥੇ ਸਲੀਬ ਲਾ ਕੇ ਚੌਕ ਮੱਲ ਲਿਆ, ਇਦਾਂ ਦਾ ਚੌਕ ਮੱਲ ਲਈਏ। ਪਰ ਮੈਂ ਨਹੀਂ ਉਦਾਂ ਦੀ, ਇੱਕ ਆਗੂ ਹੋਣ ਦੇ ਨਾਤੇ ਮੈਂ ਨਹੀਂ ਚਾਹੁੰਦਾ ਵੀ ਐਵੇਂ ਜਾ ਕੇ ਉੱਥੇ ਡਾਂਗਾਂ ਖਾਈਏ ਜਾਂ ਡਾਂਗਾਂ ਮਾਰੀਏ, ਉਹ ਚੰਗਾ ਨਹੀਂ ਲੱਗਣਾ। ਸਰਕਾਰ ਹੀ ਚੌਕ ਬਣਾ ਕੇ ਦੇਗੀ। ਅੱਗੇ ਸਾਡਾ ਚੌਂਕ ਵਾਸਤੇ 4 ਲੱਖ ਰੁਪਈਆ ਮਨਜ਼ੂਰ ਹੋਇਆ ਸੀ, ਪਾਹੜਾ ਸਾਹਿਬ ਨੇ ਦਿੱਤਾ ਸੀ, ਉਹ ਵੀ ਖੁਰਦ-ਬੁਰਦੀ ਹੋ ਗਿਆ। ਸਰਕਾਰ ਬਦਲ ਗਈ, ਸਰਕਾਰਾਂ ਨੇ ਸਾਨੂੰ ਲਾਰੇ ਹੀ ਲਾ ਛੱਡੇ ਤੇ ਤੁਹਾਡਾ ਚੌਂਕ ਵੀ ਬਣ ਜਾਏਗਾ, ਤੁਹਾਡਾ ਗੇਟ ਵੀ ਬਣ ਜਾਏਗਾ। ਅੱਜ ਤੱਕ ਉਹ ਪੈਸੇ ਦਾ ਵੀ ਕੋਈ ਪਤਾ ਨਹੀਂ ਲੱਗਾ ਕਿੱਧਰ ਗਏ ਨੇ, ਖਰਚ ਲਏ ਆ ਜਾਂ ਬੈਕ ਫੁੱਟ ਕਰ ਲਏ ਨੇ। ਇਹ ਵੀ ਮੈਨੂੰ ਪਤਾ ਲੱਗਾ ਪੰਚਾਇਤਾਂ ਕੋਲੋਂ ਇਸ ਗੌਰਮੈਂਟ ਨੇ ਪੈਸੇ ਵੀ ਵਾਪਸ ਲੈ ਲਏ ਸੀ। ਸੋ ਪਤਾ ਨਹੀਂ ਕੀ ਬਣਿਆ। ਤੇ ਚਲੋ, ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ, ਉਦੋਂ ਚੌਂਕ ਵੀ ਬਣੇਗਾ ਤੇ ਗੇਟ ਵੀ ਬਣੇਗਾ। ਹੋਰ ਵੀ ਜਿਹੜੀ ਮੰਦਿਰ ਦੀ ਉਸਾਰੀ ਆ, ਇਹਦੇ ਵਾਸਤੇ ਮੈਂ ਆਪਣੇ ਭੈਣ ਭਰਾਵਾਂ ਅੱਗੇ ਵੀ ਰਿਕੁਐਸਟ ਕਰਾਂਗਾ ਕਿ ਇੰਟਰਸਟ ਲੈ ਕੇ ਸਿਰਫ ਮੰਦਿਰ ਦੀ ਜਿਹੜੀ ਕਮੇਟੀ ਆ, ਉਹ ਹੀ ਸ਼ੋਭਾ ਯਾਤਰਾ ਤੋਂ ਬਾਅਦ, ਕਿਉਂਕਿ ਸ਼ੋਭਾ ਯਾਤਰਾ ਦੇ ਵੀ ਸਾਰੇ ਕਮੇਟੀ ਨੇ ਖਰਚ ਕਰਨਾ, ਅਸੀਂ ਬਾਹਰੋਂ ਕਿਸੇ ਕੋਲੋਂ ਕੋਈ ਉਗਰਾਹੀ ਨਹੀਂ ਲੈਂਦੇ। ਜਿਹੜਾ ਸਾਡੇ ਅਹੁਦੇਦਾਰ ਆ, ਉਹ ਹੀ ਵਿਚਾਰਾ ਕੋਈ 10,000 ਦੇਣ ਡਿਆ, ਕੋਈ 2000 ਦੇਣ ਡਿਆ, ਕੋਈ 3000 ਦੇਣ ਡਿਆ, ਤਾਂ ਸਾਡਾ ਸ਼ੋਭਾ ਯਾਤਰਾ ਦਾ ਖਰਚਾ ਪੂਰਾ ਹੋ ਜਾਂਦਾ। ਸੋ ਬਾਕੀ ਅਸੀਂ ਆਮ ਨਹੀਂ ਲੋਕਾਂ ਕੋਲ ਉਗਰਾਹੀ ਕਦੀ ਵੀ ਲੈਣੀ ਤੇ ਨਾ ਹੀ ਲਵਾਂਗੇ। ਉਹ ਆਪਣੇ ਆਪ ਹੀ ਕਰਨ ਤੇ ਆਪਣੇ ਕੰਮ ਸਵਾਰਨ ਆਪ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ। 7 ਅਪ੍ਰੈਲ ਨੂੰ ਇੱਕ ਦਿਨ ਆਪਣਾ ਭੰਨ ਕੇ ਸਾਰੇ ਇਕੱਠੇ ਹੋ ਕੇ ਤੇ 8 ਅਪ੍ਰੈਲ ਨੂੰ ਆਪਣੇ ਆਪਣੇ ਪਿੰਡਾਂ 'ਚ ਲੰਗਰ ਜ਼ਰੂਰ ਲਾਓ।
ਸਭ ਤੋਂ ਪਹਿਲਾਂ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਦੇ ਆਪਾਂ ਸ਼੍ਰੋਮਣੀ ਮੰਦਿਰ ਦੇ ਵਿੱਚ ਜਿਹੜੀ ਅੱਜ ਮੀਟਿੰਗ ਹੋਈ ਆ, ਭਾਜੀ ਯੁੱਧਵੀਰ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਇਹਨਾਂ ਸਾਰਿਆਂ ਆਪਣੇ ਵੱਖ-ਵੱਖ ਅਹੁਦੇਦਾਰਾਂ ਨੂੰ ਔਰ ਪਿੰਡਾਂ 'ਚ ਜਿਹੜੇ ਵੀ ਸਾਡੇ ਸਰਪੰਚ ਨੇ, ਪੰਚ ਨੇ, ਉਹਨਾਂ ਨੂੰ ਇੱਥੇ ਬੁਲਾ ਕੇ ਉਹਨਾਂ ਦਾ ਵੱਖ-ਵੱਖ ਤਰ੍ਹਾਂ ਦੇ ਸੁਝਾਅ ਲਏ ਗਏ ਨੇ। ਹਰ ਸਾਲ ਦੀ ਤਰ੍ਹਾਂ ਜਿਹੜੀ 7 ਅਪ੍ਰੈਲ ਨੂੰ ਸ਼ੋਭਾ ਯਾਤਰਾ ਕੱਢੀ ਜਾਂਦੀ ਆ, ਇਹਨੂੰ ਹੋਰ ਬਿਹਤਰ ਕਿਸ ਢੰਗ ਨਾਲ ਕੀਤਾ ਜਾਏ, ਤੇ ਵੱਖ-ਵੱਖ ਸਾਡੇ ਅਹੁਦੇਦਾਰਾਂ ਨੇ ਸਭ ਨੇ ਆਪਣੇ ਸੁਝਾਅ ਦਿੱਤੇ ਨੇ ਵੀ ਕਿਸ ਢੰਗ ਨਾਲ ਡਿਸਪਲਿਨ ਦੇ ਨਾਲ ਅਸੀਂ ਉਹ 7 ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਕੱਢਣੀ ਹੈ ਔਰ 8 ਤਰੀਕ ਨੂੰ ਅਸੀਂ ਜਿਹੜਾ ਲੰਗਰ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾਣੇ ਆ ਹਰ ਸਾਲ ਦੀ ਤਰ੍ਹਾਂ, ਉਹ ਵਧੀਆ ਢੰਗ ਨਾਲ ਅਸੀਂ ਸੁਝਾਅ ਦਿੱਤੇ ਨੇ। ਅਸੀਂ ਸਾਰੇ ਹੀ ਰਲ ਕੇ ਉਹਨਾਂ ਸੁਝਾਵਾਂ ਦਾ ਜਿਹੜਾ ਉਹ ਚੰਗੀ ਤਰ੍ਹਾਂ ਉਹਨਾਂ ਨੂੰ ਲਾਗੂ ਕਰਾਂਗੇ। ਦੂਸਰਾ, ਜਿਹੜੀ ਅਸੀਂ ਅਪੀਲ ਕਰਨੇ ਆ ਭਈ ਗੁਰੂ ਮਹਾਰਾਜ ਦੇ ਜਦੋਂ ਆਪਾਂ ਸ਼ੋਭਾ ਯਾਤਰਾ ਕੱਢਣੀ ਹੈ, ਨਗਰ ਕੀਰਤਨ ਕੱਢਣਾ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੀ ਜਿਹੜੀ ਯੰਗ ਪੀੜ੍ਹੀ ਆ, ਜਿਹੜੇ ਬੱਚੇ ਨੇ, ਉਹਨਾਂ ਨੂੰ ਅਸੀਂ ਅਨੁਰੋਧ ਕਰਦੇ ਆ ਕਿ ਉਹ ਬਗੈਰ ਕਿਸੇ ਨਸ਼ੇ ਤੋਂ, ਬਗੈਰ ਕਿਸੇ ਕੋਈ ਵੀ ਹੱਲਾ ਗੁੱਲੇ ਤੋਂ ਐਨ ਡਿਸਪਲਿਨ ਦੇ ਵਿੱਚ ਚੱਲਣ, ਤਾਂ ਜੋ ਸਾਡੇ ਗੁਰੂ ਜੀ ਦੇ ਜਿਹੜੇ ਮਾਰਗਦਰਸ਼ਨ ਦੱਸੇ ਹੋਏ ਆ, ਉਹ ਲੋਕਾਂ ਨੂੰ ਵੀ ਇਹ ਪਤਾ ਲੱਗੇ ਵੀ ਇਹ ਕੌਮ ਵਾਕਈ ਇੱਕ ਡਿਸਪਲਿਨ ਕੌਮ ਹੈ। ਤੇ ਅਸੀਂ ਸਾਰਿਆਂ ਨੇ ਜਿੱਥੇ ਉਹ ਦੱਸਣਾ। ਦੂਸਰਾ, ਤੁਸੀਂ ਇਹ ਵੀ ਇੱਕ ਕੁਐਸਚਨ ਕੀਤਾ, ਕਿਉਂਕਿ ਦੂਸਰੇ ਇੱਕ ਤੀਸਰੇ ਥੰਮ੍ਹ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਅਸੀਂ ਗਰੀਬ, ਸਾਡੀ ਕੌਮ ਹੈ, ਅਸੀਂ ਗਰੀਬ ਹਾਂ। ਅਸੀਂ ਸਾਰੀਆਂ ਹੀ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਗਰੀਬਾਂ ਨੂੰ ਵੱਲ ਵੀ ਦੇਖਿਆ ਜਾਵੇ। ਅਸੀਂ ਨਹੀਂ ਲੜਦੇ, ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਸਾਡੇ ਗੁਰੂ ਮਹਾਰਾਜ ਦਾ ਵੀ ਕਿਤੇ ਇੰਨੇ ਚੌਂਕ ਨੇ। ਅਸੀਂ ਫਿਰ ਤੁਹਾਡੇ ਅੱਗੇ ਅਪੀਲ ਕਰਦੇ ਹਾਂ, ਸਾਰੀਆਂ ਹੀ ਪਾਰਟੀਆਂ ਨੂੰ ਕਰਦੇ ਹਾਂ ਵੀ ਸਾਡੀ ਬਰਾਦਰੀ ਵੱਲ ਵੀ ਕਿਤੇ ਖਿਆਲ ਕਰੋ। ਅਸੀਂ ਵੀ ਇੱਕ ਪੰਜਾਬ ਦਾ ਹਿੱਸਾ ਆ, ਅਸੀਂ ਵੀ ਇੱਥੇ ਰਹਿੰਦੇ ਆ, ਕਿਆ ਸਾਨੂੰ ਕੋਈ ਅਧਿਕਾਰ ਨਹੀਂ? ਲੇਕਿਨ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਨਿਮਰਤਾ ਨਾਲ ਬੇਨਤੀ ਕਰਦੇ ਹਾਂ ਵੀ ਸਾਡੇ ਵੱਲ ਖਿਆਲ ਕੀਤਾ ਜਾਵੇ। ਸਾਡੇ ਗੁਰੂ ਮਹਾਰਾਜ ਨੂੰ ਜਿੱਥੇ ਤੁਹਾਨੂੰ ਸੂਟੇਬਲ ਕੋਈ ਚੌਂਕ ਲੱਗਦਾ ਤੇ ਸਾਡਾ ਉਹ ਚੌਂਕ, ਤਾਂ ਜੋ ਇੰਨੀ ਚਿਰਾਂ ਦੀ ਸਾਡੀ ਜਿਹੜੀ ਮੰਗ ਆ, ਅਸੀਂ ਤੇ ਕਹਾਂਗਾ ਇੰਨੀ ਚਿਰ ਦੀ ਲਟਕਦੀ, ਜਿਹੜੀ ਪਾਰਟੀ ਸਾਡੇ ਲਈ ਕਰੇਗੀ ਉਹਦੇ ਸਾਡੇ ਦਿਲਾਂ ਵਿੱਚ ਹੋਰ ਵਿਸ਼ੇਸ਼ ਸਨਮਾਨ ਹੋਵੇਗਾ। ਸੋ ਅੱਜ ਦੇ ਜੋ ਅਸੀਂ ਸਾਰੇ ਰਲ ਕੇ ਇਕੱਠੇ ਹੋਏ ਆ, ਇਹ ਵੱਖਰਾ ਹੀ ਇੱਕ ਉਤਸ਼ਾਹ ਆ। ਵੱਖਰੇ ਵੱਖਰੇ ਸਾਰਿਆਂ ਨੇ ਇਹਦੇ ਵਿੱਚ, ਅਸੀਂ ਭਾਜੀ ਯੁੱਧਵੀਰ ਹੋਣਾਂ ਨੂੰ ਵੀ ਆਥੋਰਾਈਜ਼ ਕਰਤਾ ਕਿ ਜੋ ਵੀ ਤੁਸੀਂ ਅੱਗੇ ਜਿੱਦਾਂ ਪਰਮਿਸ਼ਨ ਲੈਣੀ ਆ ਜਾਂ ਜੋ ਵੀ ਤੇ ਰਲ ਕੇ ਜੋ ਵੀ ਕਰਨਾ।
ਜੀ ਪ੍ਰਧਾਨ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਇੱਕ ਵਿਸ਼ੇਸ਼ ਮੀਟਿੰਗ 7 ਅਪ੍ਰੈਲ ਦੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਰੱਖੀ ਗਈ ਹੈ। ਉਹਦੇ ਵਿੱਚ ਸਾਡੀ ਪੰਜਾਬ ਦੀ ਕਮੇਟੀ ਤੇ ਜ਼ਿਲ੍ਹੇ ਦੀ ਕਮੇਟੀ, ਸ਼ਹਿਰ ਦੀ ਕਮੇਟੀ ਜਿਹੜੀ ਮੌਜੂਦ ਹੋਈ ਸੀ। ਉਹਦੇ ਵਿੱਚ ਵੱਡੀ ਤਾਦਾਦ 'ਚ ਸੰਗਤਾਂ ਆਈਆਂ ਨੇ। ਆਪਾਂ ਪੰਜਾਬ ਦੀ ਕਮੇਟੀ ਨੂੰ ਆਸ਼ਵਾਸਨ ਦਿੰਦੇ ਹਾਂ ਵੀ ਸ਼ਹਿਰ ਕਮੇਟੀ ਵੱਲੋਂ ਜੋ ਵੀ ਸਹਿਯੋਗ ਦਿੱਤਾ ਜਾਏਗਾ, ਆਪਾਂ ਵੱਧ ਤੋਂ ਵੱਧ ਦਿੱਤਾ ਜਾਏਗਾ। ਆਪਾਂ ਜਿੱਥੇ 40-45 ਸਟਾਲ ਲੱਗੇ ਸੀ, ਇਸ ਵਾਰ ਅਸੀਂ 50 ਤੋਂ ਪਲੱਸ ਹੀ ਜਿਹੜੇ ਸਟਾਲ ਲੋਕਾਂ ਨਾਲ ਰਾਬਤਾ ਬਣਾ ਕੇ ਤੇ ਕੀਤੇ ਜਾਣਗੇ, ਤਾਂ ਕਿ ਸਾਡੇ ਸਮਾਜ ਦੇ ਵਿੱਚ ਵੱਡੀ ਤਾਦਾਦ 'ਚ ਅਸੀਂ ਲੋਕ ਰਹਿੰਦੇ ਹਾਂ, ਹਰ ਚੌਥਾ ਬੰਦਾ ਤਾਂ ਸਾਡੀ ਬਰਾਦਰੀ ਦਾ ਕੰਮ ਕਰਦਾ ਤੇ ਕੁਛ ਇਹਨਾਂ ਹਰ ਜਿਹੜੀ ਬਰਾਦਰੀ ਅੱਗੇ ਵਧ ਗਈ ਹੈ, ਸਾਡੀ ਬਰਾਦਰੀ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਹੈ। ਅਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਇਹ ਬਰਾਦਰੀ ਜਿਹੜੀ ਹੈ, ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਚੌਂਕ ਦੀ ਮੰਗ ਰਹੇ, ਅਸੀਂ ਕੋਈ ਜਿਹੜੀ ਬਰਾਦਰੀ ਹੈ, ਇਹ ਹਿੰਸਕ ਨਹੀਂ ਹੈ, ਸ਼ਾਂਤੀਮਈ ਤਰੀਕੇ ਨਾਲ ਕੰਮ ਕਰਦੀ ਹੈ, ਪਰ ਇਹ ਭੋਲੀ ਹੋਣ ਦੇ ਕਾਰਨ ਇਹਨਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ। ਤੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਯੋਜਨਾਵਾਂ ਬਣਾ ਰਹੇ ਹਾਂ, ਕਿਉਂਕਿ ਇਲੈਕਸ਼ਨਾਂ ਵੀ ਆ ਰਹੀਆਂ ਨੇ, ਤੋ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਲੋਕਾਂ ਦੀ ਵੀ ਬਾਂਹ ਫੜ ਕੇ ਜਿਹੜਾ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਨਹੀਂ ਤੇ ਫਿਰ ਜਿਹੜੇ ਆ ਵੋਟ ਬੈਂਕ ਬਹੁਤ ਵੱਡੀ ਤਾਦਾਦ 'ਚ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ, ਬਲਕਿ ਪੰਜਾਬ ਦੇ ਵਿੱਚ ਸਾਡਾ ਹੈਗਾ। ਸੋ ਸਾਡੇ ਵਿੱਚ ਵੀ ਇਹਨਾਂ ਲੋਕਾਂ ਨੂੰ ਵੀ ਜਿਹੜਾ ਸਨਮਾਨ ਦੂਜੀਆਂ ਬਰਾਦਰੀਆਂ ਵਾਂਗੂ ਦਿੱਤਾ ਜਾਵੇ, ਤਾਂ ਕਿ ਸਾਡਾ ਸਮਾਜ ਵੀ ਜਿਹੜਾ ਗਰਵ ਮਹਿਸੂਸ ਕਰ ਸਕੇ। ਤੋ ਸਾਡੀ ਜਿਹੜੇ ਚੇਅਰਮੈਨ ਸਾਹਿਬ ਹੈ, ਪੰਜਾਬ ਦੇ ਪ੍ਰਧਾਨ ਨੇ, ਹੋਰ ਜਿਹੜੀ ਸਾਡੀ ਕਮੇਟੀ ਨੇ, ਆਪਾਂ ਜੋ ਸਾਨੂੰ ਇਹ ਗਾਈਡਲਾਈਨ ਕਰੇਗੀ, ਅਸੀਂ ਉਸੇ ਮੁਤਾਬਕ ਜਿਹੜੀ ਸ਼ਹਿਰ ਕਮੇਟੀ ਨੂੰ ਵੱਡੀ ਤਾਦਾਦ ਵਿੱਚ ਸਜਾ ਲਾ ਕੇ ਸਟਾਲਾਂ ਦੇ ਨਾਲ ਸੰਗਤ ਨੂੰ ਹਜੂਮ ਇਕੱਠਾ ਕਰਕੇ ਜਿਹੜਾ ਵੱਧ ਤੋਂ ਵੱਧ ਜਿਹੜਾ ਨਾ ਸ਼ੋਭਾ ਯਾਤਰਾ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਤੇ ਸਿਟੀ ਪ੍ਰਧਾਨ ਨੂੰ ਡਿਮਾਂਡ ਕੀ ਹੈ ਤੁਹਾਡੀ, ਸਰਕਾਰ ਵੱਲ ਕੀ ਬੇਨਤੀ ਕਰਨਾ?
ਸਾਡੀ ਡਿਮਾਂਡ ਕੋਈ ਨਹੀਂ, ਜੋ ਸਾਡੀ ਪੰਜਾਬ ਦੀ ਕਮੇਟੀ ਕਹੇਗੀ, ਅਸੀਂ ਉਸੇ ਹਿਸਾਬ ਨਾਲ ਚੱਲਣਾ। ਜੋ ਇਹਨਾਂ ਦੀ ਗਾਈਡਲਾਈਨਸ ਹੋ ਗਏ, ਅਸੀਂ ਉਸੇ ਹਿਸਾਬ ਨਾਲ ਚੱਲਣਾ, ਕਿਉਂਕਿ ਜਿਹੜੇ ਚੌਂਕ ਦੀ ਮੰਗ ਆ, ਉਹ ਅਸੀਂ ਚਾਹੁੰਦੇ ਹਾਂ ਵੀ ਸਾਡੀ ਵੀ ਜਿਹੜੀ ਹੈ ਚੌਂਕ ਦੀ ਜਿਹੜੀ ਆ ਉਹ ਉਹਦੇ ਵਿੱਚ ਰੱਖਿਆ ਜਾਵੇ, ਤਾਂ ਕਿ ਸਾਡੇ ਸਮਾਜ ਨੂੰ ਵੀ ਇੱਕ ਗਰਵ ਮਹਿਸੂਸ ਹੋ ਸਕੇ।
ਜਿਹੜੀ ਮੀਟਿੰਗ ਰੱਖੀ ਗਈ, ਇਹਦੇ ਬਾਰੇ ਦੱਸ ਦਿਓ।
ਮੈਂ ਮਹਿੰਦਰਪਾਲ ਕਲੋਤਰਾ, ਸਰਪ੍ਰਸਤ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ। ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ ਸਾਰੇ ਸਾਥੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ, ਜੋ ਕਿ 8 ਅਪ੍ਰੈਲ ਨੂੰ ਹੈ, 7 ਅਪ੍ਰੈਲ ਨੂੰ ਸ਼ੋਭਾ ਯਾਤਰਾ ਨਿਕਲਣੀ ਆ, ਉਸ ਦੇ ਸੰਬੰਧ ਵਿੱਚ ਇਕੱਠੇ ਹੋਏ ਆ। ਸਾਰੇ ਸਾਥੀਆਂ ਨੇ ਇਹ ਸੰਕਲਪ ਕੀਤਾ ਕਿ ਅਸੀਂ ਇਸ ਸਾਲ ਹੋਣ ਵਾਲੀ ਜਿਹੜੀ ਸ਼ੋਭਾ ਯਾਤਰਾ ਵਾ, ਉਹਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਵਾਂਗੇ, ਫਾਈਨੈਂਸ਼ੀਅਲੀ ਵੀ ਆਪਾਂ ਜਿਹੜੀ ਆ ਉਹ ਮਦਦ ਕਰਾਂਗੇ।
ਅੱਜ ਇੱਕ ਹੋਰ ਵੱਡਾ ਫੈਸਲਾ ਕੀਤਾ ਕਿ ਬਾਕੀ ਇਹ ਕੌਮਾਂ ਦੇ ਚੌਂਕ ਬਣੇ ਨੇ, ਸਾਡੀ ਬਰਾਦਰੀ ਦਾ ਅਜੇ ਤੱਕ ਕੋਈ ਚੌਂਕ ਨਹੀਂ ਬਣਿਆ। ਤੇ ਮੈਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਆ ਕਿ ਜਿੱਦਾਂ ਦੂਸਰੇ ਲੋਕਾਂ ਨੇ ਆਪਣਾ ਇਕੱਠੇ ਹੋ ਕੇ ਤੇ ਉੱਥੇ ਜਾ ਕੇ ਆਪਣੇ ਚੌਂਕ ਦਾ ਝੰਡਾ ਗੱਡ ਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਆਪਣੀ ਜਿਹੜੀ ਆ ਉਹ ਇਕੱਠੇ ਹੋ ਕੇ ਤੇ ਜਿੱਦਾਂ ਬਲੀ ਦੇਣ ਦੀ ਜੇ ਲੋੜ ਪਈ ਤਾਂ ਆਪਾਂ ਬਲੀ ਦਈਏ, ਆਪਾਂ ਆਪਣਾ ਚੌਂਕ ਬਣਾਉਣਾ। ਜੇ ਡਾਂਗਾਂ ਵੀ ਖਾਣੀਆਂ ਪਈਆਂ ਤੇ ਆਪਾਂ ਡਾਂਗਾਂ ਖਾਣ ਨੂੰ ਤਿਆਰ ਆ। ਅਸੀਂ ਆਪਣੇ ਸਾਰੇ ਸਾਥੀਆਂ ਦੇ, ਸਾਰੇ ਸਾਥੀ ਹੱਥ ਖੜ੍ਹੇ ਕਰਕੇ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਇਹ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਅੱਗੇ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਆ ਸਾਡੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਚੌਂਕ ਆ, ਉਹ ਵੀ ਬਣ ਜਾਏ।
ਆਉਣ ਵਾਲੇ ਸਮੇਂ 'ਚ ਚੌਂਕ ਨੂੰ ਲੈ ਕੇ ਕੀ ਗਤੀਵਿਧੀਆਂ ਹੋਣਗੀਆਂ?
क्या लेना है?
ਨਹੀਂ ਸਮਝੇ ਕੀ ਆਖਿਆ?
नहीं।
ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜੇ ਜਿੱਦਾਂ ਪਿੰਡਾਂ ਦੇ ਵਿੱਚ ਸਾਡੀ ਜਿਹੜੀ ਸੰਗਤ ਆ, ਤੇ ਪਿੰਡਾਂ ਦੇ ਜਿਹੜੇ ਸਾਰੇ ਸਰਪੰਚ ਨੇ, ਪਿੰਡਾਂ ਦੇ ਵਿੱਚ ਸਾਡੇ ਕਈ ਪਿੰਡਾਂ 'ਚ ਸਾਡੇ ਜਿਹੜੇ ਨੇ ਮੰਦਰ ਨਹੀਂ ਬਣੇ, ਅਸੀਂ ਉਹ ਇਹ ਆਪਣੇ ਸਾਥੀਆਂ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਜਿੰਨੇ ਪਿੰਡਾਂ 'ਚ ਸਾਡੇ ਜੱਜ ਘਰ ਬਣੇ ਨੇ, ਉੱਥੇ ਸ਼੍ਰੀ ਗੁਰੂ ਨਾਭਾ ਦਾਸ ਦਾ ਜਿਹੜਾ ਵਾ ਮੰਦਰ ਨਹੀਂ ਬਣਿਆ, ਤੇ ਆਪਾਂ ਉੱਥੇ ਹੰਭਲਾ ਮਾਰ ਕੇ ਉਹ ਜਿਹੜੇ ਜੱਜ ਘਰ ਨੇ ਉਹਨਾਂ ਨੂੰ ਮੰਦਰਾਂ ਦੇ ਵਿੱਚ ਤਬਦੀਲ ਕਰਨਾ। ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਦਾ ਜਿਹੜਾ ਜ਼ਿਆਦਾ ਨਾਂ ਜਿਹੜਾ ਵਾ ਉਹ ਸਮਾਜ ਦੇ ਵਿੱਚ ਵਧੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਧੰਨਵਾਦ ਕਰਦਾ। ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਜੀ ਸਰ, ਅੱਜ ਦੀ ਮੀਟਿੰਗ ਬਾਰੇ ਦੱਸਿਆ ਜਾਵੇ।
ਅੱਜ ਦੀ ਮੀਟਿੰਗ 7 ਅਪ੍ਰੈਲ ਨੂੰ ਗੁਰੂ ਜੀ ਦੀ ਸ਼ੋਭਾ ਯਾਤਰਾ ਕੱਢਣੀ ਸੀ, ਉਹਦੇ ਸੰਬੰਧ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਕਿਸ ਢੰਗ ਦੇ ਨਾਲ ਗੁਰੂ ਜੀ ਦੀ ਸ਼ੋਭਾ ਯਾਤਰਾ ਕੱਢੀ ਜਾਵੇ। ਤੇ ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਆਪਣੀ ਕਮੇਟੀ ਵੱਲੋਂ ਗੁਰੂ ਜੀ ਦੀ ਪੂਰੀ ਸਮੂਹ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਉਹ ਕਿਸੇ ਵੀ ਪ੍ਰਕਾਰ ਦਾ ਜਿਹੜਾ ਨਸ਼ਾ ਨਾ ਕਰਕੇ ਆਉਣ ਤੇ ਪੂਰੇ ਅਨੁਸ਼ਾਸਨ ਦੇ ਵਿੱਚ ਰਹਿਣ ਤੇ ਸਟੈਪ ਬਾਈ ਸਟੈਪ ਜਿਸ ਤਰ੍ਹਾਂ ਪਹਿਲਾਂ ਚੱਲਦੇ ਆ ਉਸ ਤਰ੍ਹਾਂ ਚੱਲਣ, ਤਾਂ ਕਿ ਗੁਰੂ ਜੀ ਦਾ ਜਿਹੜਾ ਨਾਂ ਰੋਸ਼ਨ ਸਹੀ ਢੰਗ ਨਾਲ ਹੋ ਸਕੇ।
ਸੋ ਗੁਰਦਾਸਪੁਰ ਵਿੱਚ ਬਰਾਦਰੀ ਦਾ ਵੱਡਾ ਇਕੱਠ ਆ ਔਰ ਵੱਡਾ ਇਕੱਠ ਹੋਣ ਦੇ ਬਾਵਜੂਦ ਵੀ ਬਰਾਦਰੀ ਪਿੱਛੇ ਆ, ਇਹਦੇ ਬਾਰੇ ਕਿਹਾ ਜਾਵੇ?
ਬੇਸ਼ੱਕ ਬਰਾਦਰੀ ਦਾ ਵੱਡਾ ਇਕੱਠ ਹੈ, ਪਰ ਬਰਾਦਰੀ ਥੋੜ੍ਹੀ ਆਰਥਿਕ ਪੱਖ ਤੋਂ ਵੀ ਕਮਜ਼ੋਰ ਹੈ। ਇਸ ਕਰਕੇ ਕੋਈ ਵੀ ਸਿਆਸੀ ਪਾਰਟੀ ਹੈ ਜਿਹੜੀ ਇਹਦਾ ਬਾਂਹ ਨਹੀਂ ਫੜਦੀ।
ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਆ ਰਹੀਆਂ ਨੇ, ਨਗਰ ਕੌਂਸਲ ਦੀਆਂ ਇਲੈਕਸ਼ਨਾਂ ਆ ਰਹੀਆਂ, ਵਿੱਚ ਸਿਆਸੀ ਪਾਰਟੀਆਂ ਬਰਾਦਰੀ ਦੀ ਬਾਂਹ ਨਹੀਂ ਫੜਦੀ, ਤੇ ਜਿਹੜੀ ਆਪਣੀ ਮੈਚੁਰਿਟੀ ਆ, ਫਿਰ ਉਹ ਸਿਆਸੀ ਪਾਰਟੀਆਂ ਦੀ ਮਦਦ ਕਰੇਗੀ ਜਾਂ ਨਹੀਂ ਕਰੇਗੀ, ਉਹ ਵੀ ਫੈਸਲਾ ਦਿੱਤਾ ਜਾਏਗਾ।
ਦੇਖੋ, ਇਸ ਸੰਬੰਧ ਦੇ ਵਿੱਚ ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਮਤਲਬ ਕਿ ਇਹ ਨਹੀਂ ਕਹਾਂਗੇ ਵੀ ਮਤਲਬ ਕਿ ਇਹ ਜ਼ਰੂਰ ਹੈ ਵੀ ਅਸੀਂ ਗੇਟ ਵੱਲੋਂ ਜਿਹੜਾ ਉਹਨਾਂ ਨੂੰ ਕਰਾਂਗੇ ਤੇ ਜਿਹੜੀ ਵੀ ਸਿਆਸੀ ਪਾਰਟੀ ਹੈ ਜਿਹੜੀ ਸਾਡੀ ਮੰਗ ਪੂਰੀ ਕਰੇਗੀ, ਅਸੀਂ ਉਹਦੇ ਨਾਲ ਤੁਰਾਂਗੇ। ਕਿਸੇ ਵਿਸ਼ੇਸ਼ ਪਾਰਟੀ ਦੇ ਨਾਲ ਜਿਹੜਾ ਆ ਕੋਈ ਵੀ ਸਭਾ ਦਾ ਸੰਬੰਧ ਨਹੀਂ ਹੋਏਗਾ। ਜਿਹੜੀ ਪਾਰਟੀ ਸਾਡੀਆਂ ਗੁਰੂ ਜੀ ਦੀਆਂ ਤੇ ਸਾਡੀ ਬਰਾਦਰੀ ਦੀਆਂ ਮੰਗਾਂ ਨੂੰ ਪੂਰੀ ਕਰੇਗੀ, ਅਸੀਂ ਉਹਦੇ ਨਾਲ ਚੱਲਾਂਗੇ।